ਅੱਜ ਆਪਾਂ ਗੱਲ ਕਰਾਂਗੇ ਅਮਰਜੋਤ ਤੇ ਕੁਲਦੀਪ ਮਾਣਕ ਬਾਰੇ, ਕਿਉਂਕਿ ਮਾਣਕ ਨਾਲ ਪਹਿਲਾਂ ਅਮਰਜੋਤ ਗਾਉਂਦੀ ਸੀ ਚਮਕੀਲੇ ਤੋਂ ਪਹਿਲਾਂ। ਉੱਥੋਂ ਥੋੜ੍ਹੀ ਜਿਹੀ ਕਹਿੰਦੇ ਕੁਝ ਲੋਕ ਦੱਸਦੇ ਆ ਲਾਗੇ ਰਹਿਣ ਵਾਲੇ ਵੀ ਖਾਰਬਾਜੀ ਵੀ ਚੱਲਦੀ ਸੀਗੀ, ਤੇ ਥੋੜ੍ਹੀ ਜਿਹੀ ਇਹ ਗੱਲ ਦਿਲ 'ਚ ਕੁਲਦੀਪ ਮਾਣਕ ਰੱਖਦਾ ਸੀਗਾ ਵੀ ਹਾਂ, ਚਮਕੀਲਾ ਮੇਰੇ ਨਾਲ ਦੀ ਨੂੰ, ਗਾਉਣ ਵਾਲੀ ਨੂੰ ਲੈ ਗਿਆ ਆ। ਵੀ ਉਹ ਅੱਗੇ ਸ਼ਬਦ ਬੋਲ ਦਿੰਦੇ ਨੇ ਨਾ ਵੀ ਸਾਡਾ ਬੰਦਾ ਪੱਟ ਲਿਆ। ਤੇ ਇੱਥੇ ਕਲਾਕਾਰੀ ਲਾਈਨ 'ਚ ਵੀ ਇਹ ਹੁੰਦੀ ਵੀ ਸਾਡੇ ਜਾਣੀ ਕਿ ਜਿਹੜਾ ਗਰੁੱਪ ਦਾ ਇੱਕ ਬੰਦਾ ਤੇ ਉਹਦੇ 'ਚੋਂ ਵੀ ਇਹ ਸੀਗਾ, ਜਿਹੜੇ ਲਾਗੇ ਰਹਿਣ ਵਾਲੇ ਉਹੀ ਕਹਿੰਦੇ ਆ ਵੀ ਕੁਲਦੀਪ ਮਾਣਕ ਇਸ ਗੱਲ ਤੋਂ ਥੋੜ੍ਹਾ ਜਿਹਾ ਚਮਕੀਲੇ ਨਾਲ ਫਿਰ ਲੱਗਦਾ ਵੀ ਸੀਗਾ ਵੀ ਭਾਈ ਅਮਰਜੋਤ ਮੇਰੇ ਨਾਲ ਬੜਾ ਸੋਹਣਾ ਗਾਉਂਦੀ ਹੁੰਦੀ ਸੀਗੀ, ਵੀ ਇਹ ਬੰਦਾ ਆਪਣੇ ਨਾਲ ਲੈ ਗਿਆ, ਹਨਾ। ਇਹਦੇ 'ਚ ਜੇ ਕਹੋ ਚਮਕੀਲੇ ਦਾ ਕੋਈ ਕਸੂਰ ਨਹੀਂ ਹੈਗਾ, ਚਮਕੀਲੇ ਨੂੰ ਤਾਂ ਨਾਲ ਗਾਉਣ ਵਾਲੀ ਚਾਹੀਦੀ ਸੀਗੀ, ਹਨਾ, ਤੇ ਉਹ ਮਿਲ ਗਈ ਅਮਰਜੋਤ ਦੇ ਰੂਪ ਵਿੱਚ। ਤੇ ਅਮਰਜੋਤ ਨੂੰ ਨਾ ਲੱਗਦਾ ਹੋਊਗਾ ਚੰਗਾ ਕੁਲਦੀਪ ਮਾਣਕ ਨਾਲ, ਤੇ ਅਮਰਜੋਤ ਵੀ ਆਪਣੀ ਮਰਜ਼ੀ ਦੇ ਨਾਲ, ਹਨਾ, ਚਮਕੀਲੇ ਨਾਲ ਗਈ, ਉਹਨੂੰ ਉੱਥੇ ਵਧੀਆ ਲੱਗਾ। ਤੇ ਉਸ ਤੋਂ ਬਾਅਦ ਉਹਨੇ ਵਿਆਹ ਵੀ ਕਰਾ ਲਿਆ। ਜੇ ਤੁਸੀਂ ਇਹ ਸੋਚੋ, ਵਿਆਹ ਵੀ ਉਸ ਬੰਦੇ ਨਾਲ ਹੀ ਕਰਾ ਲਿਆ ਜਿਹਦੇ ਨਾਲ ਗਾਉਂਦੀ ਸੀ, ਤੇ ਚਮਕੀਲਾ ਕਿੰਨਾ ਚੰਗਾ ਹੋਊਗਾ, ਹਨਾ। ਤੇ ਕੁਲਦੀਪ ਮਾਣਕ ਨਾਲ ਉਹ ਨਹੀਂ ਰਹੀ, ਤਾਂ ਇਹਦੇ ਵਿੱਚ ਕੀ ਪਤਾ ਕੀ ਥੁੜ ਲੱਗੀ ਹੋਊਗੀ ਕੁਲਦੀਪ ਮਾਣਕ ਨਾਲ। ਇੱਥੇ ਮੈਂ ਇਹ ਗੱਲ ਨਹੀਂ ਕਰ ਰਿਹਾ ਵੀ ਕੁਲਦੀਪ ਮਾਣਕ ਸਿੰਗਰ ਨਹੀਂ ਵਧੀਆ ਸੀ, ਸਿੰਗਰ ਮੈਂ ਮੰਨਦਾ ਕੁਲਦੀਪ ਮਾਣਕ ਵਰਗਾ ਕੋਈ ਨਹੀਂ ਸੀ, ਪਰ ਜ਼ਰੂਰੀ ਨਹੀਂ ਹੁੰਦਾ ਕਿ ਸਿੰਗਰ ਹੋਣ ਦੇ ਨਾਤੇ ਇਨਸਾਨ ਵੀ ਉਸ ਤਰ੍ਹਾਂ ਦਾ ਹੋਵੇ ਨਾ। ਕਈ ਵਾਰੀਆਂ ਕਈ ਊਣਤਾਈਆਂ ਹੁੰਦੀਆਂ ਇਨਸਾਨ ਦੇ ਵਿੱਚ, ਨਹੀਂ ਚੰਗੀਆਂ ਲੱਗੀਆਂ ਹੋਣਗੀਆਂ ਬੀਬਾ ਅਮਰਜੋਤ ਨੂੰ, ਹਨਾ। ਤੇ ਉਹਨੇ ਦੇਖਿਆ ਵੀ ਭਾਈ ਮੇਰਾ ਇੱਥੇ ਭਵਿੱਖ ਚੰਗਾ ਨਹੀਂ, ਉਹਨੂੰ ਲੱਗਾ ਚਮਕੀਲੇ ਨਾਲ ਵਧੀਆ ਤੇ ਮੈਨੂੰ ਗਾਉਣ ਦਾ ਮੌਕਾ ਵੀ ਵਧੀਆ ਮਿਲਦਾ, ਮੈਨੂੰ ਇੱਜ਼ਤ ਵੀ ਵਧੀਆ, ਮਾਣ ਸਤਿਕਾਰ ਵੀ ਵਧੀਆ ਮਿਲਣਾ, ਤੇ ਉਹ ਚਲੀ ਗਈ ਚਮਕੀਲੇ ਨਾਲ। ਤੇ ਕਹਿੰਦੇ ਫਿਰ ਇਹ ਥੋੜ੍ਹਾ ਜਿਹਾ ਦਿਲ 'ਚ ਇਸ ਗੱਲ ਦਾ ਰੱਖਦਾ ਸੀਗਾ ਕੁਲਦੀਪ ਮਾਣਕ। ਤੁਸੀਂ ਕੀ ਕਹੋਗੇ ਇਹਦੇ ਬਾਰੇ, ਜ਼ਰੂਰ ਦੱਸਿਓ। ਧੰਨਵਾਦ।